ਸਤਿ ਸ਼੍ਰੀ ਅਕਾਲ ਜੀ। ਮੈਂ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬਣਾਇਆ। ਔਰ ਅੱਜ ਮੈਂ ਗੱਲ ਕਰਨੀ ਚਾਹੁੰਦਾ ਕਿ ਅਕਾਲੀ ਦਲ, ਕਾਂਗਰਸ ਜਾਂ ਦਿੱਲੀ 'ਚ ਭਾਜਪਾ ਦੇ ਸ਼ਾਸਨ ਦੌਰਾਨ ਬੱਤੀ ਰਹਿੰਦੀ ਆ ਗੁੱਲ ਤੇ ਪੰਜਾਬ ਦੇ ਨਿਵਾਸੀਆਂ ਨੂੰ ਬਿਜਲੀ ਮਿਲ ਰਹੀ ਆ ਫੁੱਲ। ਤੇ ਜੇ ਆਪਾਂ ਬਿਜਲੀ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸੱਤਾ 'ਚ ਆਉਂਦੇ ਸਾਰ ਪੰਜਾਬ ਦੇ ਜਿਹੜੇ ਗਰੀਬ ਲੋਕ ਸੀ, ਮੱਧ ਵਰਗੀ ਲੋਕ ਸੀ, ਉਹਨਾਂ ਨੂੰ 90% ਜਿਹੜੇ ਉਹਨਾਂ ਲੋਕਾਂ ਦੇ ਬਿਜਲੀ ਦੇ ਬਿੱਲ ਆ ਜਿਹੜੇ ਉਹ ਜ਼ੀਰੋ ਆਉਣ ਲਾਏ, 600 ਯੂਨਿਟ ਬਿਜਲੀ ਫ੍ਰੀ ਦੇ ਕੇ। ਔਰ ਉਹਦੇ ਨਾਲ ਨਾਲ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਰਾਤਾਂ ਨੂੰ ਮੋਟਰਾਂ ਤੇ ਜਾਣ ਦੇ ਲਈ, ਪਾਣੀ ਲਾਉਣ ਦੇ ਲਈ ਜਾਣਾ ਪੈਂਦਾ ਸੀ, ਤਾਂ ਉਹ ਜਿਹੜੀ ਬਿਜਲੀ ਦਿਨੇ ਆਉਂਦੀ ਰਹੀ ਆ ਔਰ ਨਿਰਵਿਘਨ ਆਉਂਦੀ ਰਹੀ ਆ। ਔਰ ਉਹਦੇ ਨਾਲ ਨਾਲ ਜਿਹੜੀ ਪਛਵਾੜਾ ਕੋਲ ਮਾਈਨ, ਜਿਹੜੀ ਲਗਭਗ ਤਕਰੀਬਨ 15 ਸਾਲਾਂ ਤੋਂ ਬੰਦ ਪਈ ਸੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹ ਜਿਹੜੀ ਕੋਲੇ ਦੀ ਖਾਨ ਆ, ਉਹ ਸਰਕਾਰ ਬਣਦੇ ਸਾਰ ਦੁਬਾਰੇ ਉਹ ਖਾਨ ਜਿਹੜੀ ਚਾਲੂ ਕਰਾਈ। ਉਹਦੇ ਨਾਲ ਨਾਲ ਪੁਰਾਣੀਆਂ ਸਰਕਾਰਾਂ ਦੇ ਦੌਰ ਦੇ ਵਿੱਚ ਜਿਹੜੀਆਂ ਸਰਕਾਰੀ ਸੰਪਤੀਆਂ ਵਿਕਦੀਆਂ ਰਹਿੰਦੀਆਂ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਕਾਰਜਸ਼ੈਲੀ ਦੇ ਸਦਕਾ, ਉਹਨਾਂ ਦੇ ਲੋਕਾਂ ਦੇ ਕੰਮ ਕਰਨ ਦੇ ਤਰੀਕੇ ਦੇ ਸਦਕਾ ਗੋਇੰਦਵਾਲ ਸਾਹਿਬ ਦੇ ਵਿੱਚ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਉਹ ਸਰਕਾਰੀ ਜਿਹੜਾ ਕੀਤਾ ਗਿਆ। ਔਰ ਪਹਿਲਾਂ ਅਖਬਾਰਾਂ ਦੇ ਵਿੱਚ ਅਸੀਂ ਖਬਰਾਂ ਦੇਖਦੇ ਹੁੰਦੇ ਸੀ ਕਿ 2 ਦਿਨ ਦਾ ਕੋਲਾ ਰਹਿ ਗਿਆ, 4 ਦਿਨ ਦਾ ਕੋਲਾ ਰਹਿ ਗਿਆ, ਪਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਹੜੀ ਰਹਿਨੁਮਾਈ ਦੇ ਹੇਠ ਪੰਜਾਬ ਦੇ ਵਿੱਚ ਜਿਹੜੇ ਥਰਮਲ ਪਲਾਂਟਾਂ ਦੇ ਵਿੱਚ 25-25, 26-26 ਦਿਨ ਦਾ ਜਿਹੜਾ ਕੋਲਾ, ਉਹ ਸਟਾਕ ਵਾਧੂ ਜਿਹੜਾ ਪਿਆ ਜਿਹੜਾ ਰਹਿੰਦਾ ਸੀ ਔਰ ਨਿਰਵਿਘਨ ਬਿਜਲੀ ਹੈ ਜਿਹੜੀ ਉਹ ਬੜੀ ਪੰਜਾਬ ਦੇ ਲੋਕਾਂ ਨੂੰ ਮਿਲ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਉਹਨਾਂ ਦੀ ਸਾਰੀ ਟੀਮ ਬੜੇ ਕ੍ਰਾਂਤੀਕਾਰੀ ਜਿਹੜੇ ਕਦਮ ਜਿਹੜੇ ਬਿਜਲੀ ਦੀ ਜਿਹੜੀ ਲੋਕਾਂ ਦੇ ਵਿੱਚ ਵੰਡ ਨੂੰ ਲੈ ਕੇ ਆਏ, ਚਾਹੇ ਉਹ ਫ੍ਰੀ ਬਿਜਲੀ ਹੋਵੇ, ਚਾਹੇ ਖੇਤਾਂ ਦੀ ਬਿਜਲੀ ਹੋਵੇ, ਚਾਹੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਣ ਦੀ ਗੱਲ ਹੋਵੇ, ਚਾਹੇ ਕੋਲ ਮਾਈਨ ਚਲਾਉਣ ਦੀ ਗੱਲ ਹੋਵੇ। ਸੋ ਮੈਂ ਪੰਜਾਬ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਤੇ ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਵਿਸ਼ਵਾਸ ਕਰਿਆ ਤੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਅੱਜ ਫੁੱਲ ਬਿਜਲੀ ਮਿਲ ਰਹੀ ਆ। ਸੋ ਇਸ ਚੀਜ਼ ਲਈ ਮੈਂ ਪੰਜਾਬ ਦੇ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।